ये केड़ा कौन? हाथ मत लगा यार, we are check we are on checking.
Chocolate cake.
हाँ, तो कुछ नहीं होगा, ठीक है, कुछ नहीं कह रहे मैं आपको, आपके रहने देंगे अंदर।
बिल्कुल लाइट कलर होता है।
तो है कौन? अंदर है ना, अंदर बना रहे हो।
हाँ जी।
आपने डाली है, टोपी नहीं डाली आपने किसी में?
हाँ जी।
टोपी क्यों नहीं डाली आपने किसी में?
ठीक है सर, डाल देंगे।
ठीक है।
ठीक है।
कौन सा केक बनाने लगे हो?
पाइनएप्पल।
पाइनएप्पल केक ये है फ्रूट?
कौन सा दिया सारा कुछ?
ये फ्रूट डालते हो इसमें?
हाँ जी सर।
चम्मच देना वही तो चम्मच देना, चम्मच।
ਇੱਦਾਂ ਸੁੱਟੇ ਵਿੱਚ ਵੀ।
कौन सी क्रीम यूज कर रहे हो?
सर, गोदरेज का भी।
गोल्ड स्टार।
दिखाओ जरा।
गोल्ड स्टार एक मोबाइल क्या
हम्म
दो ही है।
सिल्वर बेक दस नौ छब्बीस। दूसरी दिखाओ। ये क्या बना हुआ है इसका, देखो ये।
सर, ये ठंडा करने का रखा होता है।
ठंडा आपकी फ्रिज का टेम्परेचर नहीं ठीक लग रहा है। खोलो ये। ये सीधी भी टॉपिंग ले सकते हो।
ਇਹ ਵੀ ਕੇਕ ਵੀ ਦੇਣੀ ਟੋਪਿੰਗ ਕਰਵਾ
करना है।
ठीक है।
ਤੇ ਜੀ ਸਰ, ਅੱਜ ਜਿਹੜੀ ਤੁਹਾਡੇ ਰਤਨ ਸਿੰਘ ਚੌਂਕ ਦੇ ਵਿੱਚ ਚੈਕਿੰਗ ਕੀਤੀ ਗਈ, ਕੀ ਕਹਿਣਾ?
ਮੇਰਾ ਨਾਮ ਰਜਿੰਦਰਪਾਲ ਸਿੰਘ ਹੈ ਔਰ ਮੈਂ ਅੰਮ੍ਰਿਤਸਰ ਡਿਸਟ੍ਰਿਕਟ ਦੇ ਵਿੱਚ ਬਤੌਰ ਅਸਿਸਟੈਂਟ ਕਮਿਸ਼ਨਰ ਫੂਡ ਸੇਫਟੀ ਤੈਨਾਤ ਹਾਂ। ਇਸ ਤਰ੍ਹਾਂ ਸੀ ਕਿ ਮੇਰੇ WhatsApp ਦੇ ਉੱਤੇ ਇੱਕ ਮੈਸੇਜ ਆਇਆ ਸੀ ਕਿ ਇਹ ਜਿਹੜੇ ਇੱਥੇ ਰਤਨ ਸਿੰਘ ਚੌਂਕ ਦੇ ਨਜ਼ਦੀਕ ਜੋ ਅ, ਡੇ ਆਪਣੇ ਬੇਕਰੀਜ਼ ਨੇ, ਇਹ ਮਤਲਬ ਕੇਕਸ ਜਿਹੜਾ ਹੋਲਸੇਲ ਬਣਾ ਰਹੇ ਆ ਔਰ ਪੂਰ ਹਾਈਜੀਨਿਕ ਕੰਡੀਸ਼ਨਸ ਦੇ ਵਿੱਚ ਇਹ ਬਣਾ ਰਹੇ ਆ। ਸੋ ਉਸ ਦੇ ਮੁਤੱਲਕ ਅੱਜ ਅਸੀਂ ਇਹਨਾਂ ਜਿਹੜੀਆਂ ਇੱਥੇ ਰਤਨ ਸਿੰਘ ਚੌਂਕ ਦੇ ਨਜ਼ਦੀਕ ਇਹ ਗਲੀ ਹੈ, ਇਹਦੇ ਵਿੱਚ ਅਸੀਂ ਜਿਹੜੀਆਂ ਦੋ ਤਿੰਨ ਬੇਕਰੀਜ਼ ਨੇ ਜਿਹੜੀਆਂ ਕਿ ਕੇਕਸ ਬਣਾ ਰਹੀਆਂ, ਉਹਨਾਂ ਦੀ ਅਸੀਂ ਚੈਕਿੰਗ ਕੀਤੀ ਹੈ। ਚੈਕਿੰਗ ਦੇ ਵਿੱਚ ਅ, ਜੋ ਜੋ ਇਹਨਾਂ ਦੀਆਂ ਇਹਨਾਂ ਨੂੰ ਕਿਹਾ, ਕਿਉਂਕਿ ਮੇ- ਅ, ਜਿਹੜੀ ਚੀਜ਼ਾਂ ਦਾ ਧਿਆਨ ਰੱਖਣ ਵਾਲਾ ਸੀ, ਜਿਵੇਂ ਕਿ ਡਸਟਬਿਨਸ ਇਹਨਾਂ ਦੇ ਅਨਕਵਰਡ ਸੀ ਔਰ ਜਿਹੜੇ ਇਹਨਾਂ ਨੇ ਅ, ਚੀਜ਼ਾਂ ਦਾ ਰੱਖ ਰਖਾਵ ਸੀ ਉਹ ਠੀਕ ਤਰ੍ਹਾਂ ਨਹੀਂ ਕੀਤਾ ਗਿਆ ਸੀ। ਉਹ ਇਹਨਾਂ ਨੂੰ ਕਿਹਾ ਗਿਆ ਕਿ ਇਸ ਨੂੰ ਠੀਕ ਤਰ੍ਹਾਂ ਨਾ ਕਰੋ ਔਰ ਇਹਨਾਂ ਸਾਰੀਆਂ ਬੇਕਰੀਜ਼ ਤੋਂ ਜਿਹੜਾ ਅਸੀਂ ਅ, ਤਿੰਨ ਜਿਹੜੇ ਸੈਂਪਲਸ ਨੇ ਉਹ ਕੇਕਸ ਦੇ ਲੈ ਲਏ।
ਕਿੰਨੀਆਂ ਕੁ ਕਮੀਆਂ ਪਾਈਆਂ ਗਈਆਂ ਤਿੰਨ ਦੁਕਾਨਾਂ ਵਿੱਚ?
ਕਮੀਆਂ ਦੇਖੋ, ਮੈਂ ਤੁਹਾਨੂੰ ਦੱਸ ਰਿਹਾ ਜੀ ਕਿ ਸਭ ਤੋਂ ਪਹਿਲਾਂ ਤਾਂ ਇਹਨਾਂ ਦੇ ਡਸਟਬਿਨਸ ਦਾ ਸੀਗਾ, ਫਿਰ ਇਹਨਾਂ ਦਾ ਜਿਹੜਾ ਅ, ਜਿਹੜੀ ਚੀਜ਼ਾਂ ਦੇ ਜਿਸ ਤਰ੍ਹਾਂ ਟੋਪਿੰਗਸ ਹੈ, ਉਹ ਟੋਪਿੰਗਸ ਜਿਹੜੀਆਂ ਇਹਨਾਂ ਨੇ ਸਹੀ ਤਰੀਕੇ ਨਾਲ ਨਹੀਂ ਰੱਖੀਆਂ। ਜਿਹੜੇ ਕੇਕ ਇਹਨਾਂ ਦੇ ਖਰਾਬ ਹੋ ਜਾਂਦੇ, ਉਹ ਵੀ ਉਸੇ ਡੀਪ ਫਰੀਜ਼ਰ 'ਚ ਰੱਖ ਰਹੇ ਆ ਜਿਹਦੇ 'ਚ ਅ, ਮਤਲਬ ਦੂਸਰੇ ਰੱਖ ਰਹੇ ਆ ਆਪਣੀ ਕਰੀਮਸ ਵਗੈਰਾ। ਸੋ ਇਹਨਾਂ ਨੂੰ ਕਿਹਾ ਹੈ ਕਿ ਜਿਹੜੀ ਚੀਜ਼ਾਂ ਇਹ ਮੈਸ ਨਹੀਂ ਕਰਨਾ ਹੈ, ਜਿਹੜੀ ਚੀਜ਼ ਇਸ ਜਿੱਥੇ ਟੋਪਿੰਗਸ ਰੱਖਣੇ ਉੱਥੇ ਟੋਪਿੰਗਸ ਰੱਖੋ, ਜਿੱਥੇ ਤੁਸੀਂ ਆਪਣਾ ਕੇਕ ਬਣਾ ਕੇ ਰੱਖਣੇ ਉੱਥੇ ਕੇਕ ਬਣਾ ਕੇ ਰੱਖੋ, ਇਹਨਾਂ ਦੋਨ- ਇਹਨਾਂ ਦੋਨੋਂ ਚੀਜ਼ਾਂ ਨੂੰ ਮੈਸ ਨਾ ਕਰੋ।
ਤੇ ਜਿਹੜੀਆਂ ਚੀਜ਼ਾਂ ਇਹਨਾਂ ਦੇ ਵੱਲੋਂ ਇਸਤੇਮਾਲ ਕੀਤੀਆਂ ਜਾਂਦੀਆਂ ਸੀ, ਉਹ ਬ੍ਰਾਂਡਡ ਨੇ, ਉਹ ਚੀਜ਼ ਠੀਕ ਸੀ?
ਜੀ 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 ਗੁੱਡਰਿਚ ਕੰਪਨੀ ਦੀ ਇਹਨਾਂ ਕੋਲ ਵੱਲੋਂ ਟੌਪਿੰਗਸ ਯੂਜ਼ ਕੀਤੀ ਜਾ ਰਹੀ ਹੈ ਔਰ ਕੇਕ ਬੇਸ ਵੀ ਇਹਨਾਂ ਵੱਲੋਂ ਜਿਹੜੇ ਯੂਜ਼ ਕੀਤੇ ਜਾ ਰਹੇ ਆ, ਉਹ ਠੀਕ ਨੇ, ਪਰ ਕੁਝ ਚੀਜ਼ਾਂ ਜਿਹੜੀਆਂ ਨੇ ਇਹਨਾਂ ਨੇ ਧਿਆਨ 'ਚ ਨਹੀਂ ਰੱਖ ਰਹੇ, ਤਾਂ ਹਾਈਜੀਨ ਕੰਡੀਸ਼ਨਸ ਨੇ ਇਹਨਾਂ ਨੂੰ ਕਿਹਾ ਕਿ ਪ੍ਰੋਪਰ ਧਿਆਨ 'ਚ ਰੱਖੋ।
ਸਰ, ਸੈਂਪਲ ਵੀ ਲਿੱਤੇ ਗਏ ਜੀ ਕੇਕ?
ਤਿੰਨ ਸੈਂਪਲ ਲੈ ਲਏ ਜੀ ਕੇਕ।
ਹਾਂਜੀ ਸਰ, ਹੋਰ ਵੀ ਲੋਕਾਂ ਨੂੰ ਕੀ ਮੈਸੇਜ ਹੈ, ਕਿਉਂਕਿ ਦੀਵਾਲੀ ਦੇ ਸੀਜ਼ਨ ਕਰਕੇ ਚੈਕਿੰਗ ਕੀਤੀ ਜਾ ਰਹੀ ਹੈ, ਰੂਟੀਨ 'ਚ ਤਰ੍ਹਾਂ ਕੀਤੀ ਜਾਂਦੀ?
ਮੈਂ ਤੁਹਾਨੂੰ ਦੱਸਿਆ ਜੀ ਕਿ ਮੇਰੇ WhatsApp ਦੇ ਉੱਤੇ ਇੱਕ ਮੈਸੇਜ ਆਇਆ ਸੀਗਾ ਕਿ ਇੱਥੇ ਥੋੜਾ ਹੋਲਸੇਲ ਦਾ ਕੰਮ ਚੱਲ ਰਿਹਾ ਕੇਕਸ ਦਾ, ਤਾਂ ਇਹਨਾਂ ਦੀ ਇਸ ਕਰਕੇ ਚੈਕਿੰਗ ਕੀਤੀ ਗਈ ਹੈ। ਅਦਰਵਾਈਜ਼ ਸਾਡੀ ਦੀਵਾਲੀ ਦੀ ਸੈਂਪਲਿੰਗ ਜਿਹੜੀ ਉਹ ਵੀ ਨਾਲ ਦੀ ਨਾਲ ਚੱਲ ਰਹੀ ਹੈ। ਸਾਡੀ ਜਿਹੜੀ ਸਾਰੇ ਦੁਕਾਨਦਾਰਾਂ ਨੂੰ ਅਪੀਲ ਹੈ ਕਿ ਤੁਸੀਂ ਜਿਹੜਾ ਹੈ ਸਾਫ਼ ਸੁਥਰੀ ਅ, ਤਰੀਕੇ ਦੇ ਨਾਲ ਆਪਣਾ ਖਾਣ ਪੀਣ ਦੀ ਅਵਸਥਾ ਬਣਾਓ ਤੇ ਲੋਕਾਂ ਨੂੰ ਵਧੀਆ ਚੀਜ਼ਾਂ ਪਰੋਸੋ।
ਸਰ, ਉਹਨਾਂ ਵੱਲੋਂ ਕੀ ਕਾਰਵਾਈ ਕੀਤੀ ਗਈ ਤੁਹਾਡੇ ਵੱਲੋਂ ਉਹਨਾਂ ਦੇ?
ਸੈਂਪਲ ਲੈ ਗਏ ਜੀ।
ਠੀਕ।
ਇਦਾਂ ਦੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ G K M media T V.
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ ਜੀਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ ਛੇ ਜ਼ੀਰੋ ਚਾਰ ਸੱਤ ਦੋ ਤਿੰਨ ਅੱਠ ਜ਼ੀਰੋ ਦੋ ਸੱਤ।